ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੱਕਾਂ ਲਈ ਉਹ ਲੜਦੇ ਲੋਕ।
ਪ੍ਰਧਾਨ ਜੀ, ਤੁਸੀਂ ਅੱਜ ਅ, ਜਿਹੜਾ ਤੁਹਾਡਾ ਇੱਥੇ ਪ੍ਰੋਗਰਾਮ ਹੈਗਾ, ਇਹਦਾ ਕੀ ਤੁਹਾਡਾ ਮਾਸ ਲੀਵ 'ਚ ਕੋਈ ਵਾਧਾ ਹੋਇਆ ਜੀ? ਉਹਦੇ ਬਾਰੇ ਦੱਸੋ।
ਹਾਂਜੀ, ਬਿਲਕੁਲ ਜੀ। ਅ, ਜਿਹੜੀ ਪਾਵਰ ਦੀ ਮੈਨੇਜਮੈਂਟ ਹੈ ਤੇ ਪੰਜਾਬ ਸਰਕਾਰ ਹੈ, ਉਹ ਤਿੰਨ ਦਿਨਾਂ ਤੋਂ ਸਾਡੀ ਜਿਹੜੀ ਕੋਈ ਗੱਲ ਨਹੀਂ ਸੁਣ ਰਹੀ, ਜਿਸ ਦੇ ਰੋਸ ਵਜੋਂ ਸਾਨੂੰ ਅਸੀਂ ਫਿਰ ਦੋ ਦਿਨ ਜਿਹੜਾ ਹੈਗਾ ਇਸ ਮਾਸ ਦੇ ਵਿੱਚ ਵਾਧਾ ਕਰ ਦਿੱਤਾ।
ਜਿਹੜਾ ਚੌਦਾਂ ਤੇ ਪੰਦਰਾਂ ਤਰੀਕ ਨੂੰ ਜਿਹੜਾ ਹੈਗਾ ਸਮੂਹਿਕ ਮ- ਮੁਲਾਜ਼ਮ ਜਿਹੜੇ ਆ ਸਾਰੀਆਂ ਜਥੇਬੰਦੀਆਂ ਦੇ, ਉਹ ਛੁੱਟੀ ਤੇ ਰਹਿਣਗੇ।
ਹਾਂਜੀ।
ਅ, ਪ੍ਰਧਾਨ ਜੀ, ਜਿਹੜਾ ਇਹ ਅ, ਤੁਹਾਡਾ ਇਹ ਸੰਘਰਸ਼ ਚੱਲ ਰਿਹਾ, ਕੋਈ ਮੀਟਿੰਗ ਜਾਂ ਕੋਈ ਹੋਰ ਗੱਲਬਾਤ ਸਰਕਾਰ ਵੱਲੋਂ ਕੋਈ ਪਹਿਲ ਹੋਈ ਹੈ ਇਹਦੇ ਬਾਰੇ ਜੀ?
ਮੈਂ ਗੁਰਵਿੰਦਰ ਸਿੰਘ, ਹਜ਼ਾਰਾ ਵਰਕਿੰਗ ਪ੍ਰਧਾਨ, ਪੀਐਸਸੀ ਇੰਪਲਾਈ ਫੈਡਰੇਸ਼ਨ ਵਿੱਚ ਪੰਜਾਬ। ਸਾਡੇ ਬਾਰੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹਦੇ ਬਾਰੇ ਅਜੇ ਤੱਕ ਕੋਈ ਵੀ ਸਾਨੂੰ ਮੈਨੇਜਮੈਂਟ ਨੇ ਜਿਹੜਾ ਸੱਦਾ ਪੱਤਰ ਨਹੀਂ ਦਿੱਤਾ, ਕਿਉਂਕਿ ਸਾਡੀਆਂ ਇਹ ਹੱਕੀ ਮੰਗਾਂ ਹੈ। ਹੱਕੀ ਮੰਗਾਂ ਦੀ ਮੀਟਿੰਗ ਜਿਹੜੀ ਉੱਧਰ ਹੋਈ ਹੈ, ਉਹ ਤੋਂ ਬਾਅਦ ਅੱਜ ਤੱਕ ਕੋਈ ਵੀ ਸਾਨੂੰ ਜਿਹੜਾ ਕੋਈ ਬੁਲਾਵਾ ਨਹੀਂ ਆਇਆ। ਤੇ ਅਸੀਂ ਆਸ ਕਰਦੇ ਹਾਂ ਕਿ ਲੋਕਾਂ ਨੂੰ ਅਸੀਂ ਚੰਗੀ ਬਿਜਲੀ ਸਪਲਾਈ ਦੇਣ ਵਾਸਤੇ ਸੁਹਿਰਦ ਹਾਂ, ਚਾਹੁੰਦੇ ਹਾਂ ਕਿ ਲੋਕਾਂ ਨੂੰ ਚੰਗੀ ਸਪਲਾਈ ਦਿੱਤੀ ਜਾਵੇ ਤੇ ਛੇਤੀ ਤੋਂ ਛੇਤੀ ਜਿਹੜੀ ਹੈ ਮੈਨੇਜਮੈਂਟ ਸਾਡੀਆਂ ਮੰਗਾਂ ਨੂੰ ਮੰਨੇ, ਤਾਂ ਜੋ ਅਸੀਂ ਦੁਬਾਰਾ ਫਿਰ
ਠੀਕ ਹੈ ਜੀ। ਅ, ਪ੍ਰਧਾਨ ਜੀ, ਇਹ ਦੱਸੋ, ਜੇਕਰ ਮੈਨੇਜਮੈਂਟ ਇਹਨਾਂ ਮੰਗਾਂ ਨੂੰ ਨਹੀਂ ਮੰਨਦੀ, ਤੁਸੀਂ ਆ ਚੌਦਾਂ ਤੇ ਪੰਦਰਾਂ ਤਰੀਕ ਦਾ ਜਿਹੜਾ ਇਹ ਵਾਧਾ ਕੀਤਾ ਛੁੱਟੀ ਦੇ ਵਿੱਚ, ਜੇਕਰ ਇਹ ਨਹੀਂ ਹੁੰਦਾ ਤਾਂ ਤੁਸੀਂ ਕੀ ਇਹਨੂੰ ਅੱਗੇ ਲਿਜਾਓਗੇ ਪ੍ਰੋਗਰਾਮ ਨੂੰ ਜੀ?
ਦੇਖੋ ਜੀ, ਜਿਵੇਂ ਪਿਛਲੇ ਤਿੰਨ ਦਿਨਾਂ ਤੋਂ ਦੇਖ ਰਹੇ ਹਾਂ ਅਸੀਂ, ਅੱਜ ਤੀਜਾ ਦਿਨ ਸਾਡਾ ਅ, ਸਮੂਹਿਕ ਛੁੱਟੀ ਦਾ ਚੱਲ ਰਿਹਾ ਸੀ। ਮੈਨੇਜਮੈਂਟ ਜਾਂ ਸਰਕਾਰ ਕੋਈ ਅ, ਇਹਦੇ ਵਾਸਤੇ ਗੱਲਬਾਤ ਕਰਨ ਨੂੰ ਤਿਆਰ ਨਹੀਂ, ਤਾਂ ਸਾਡੀਆਂ
ਪ੍ਰਧਾਨ ਜੀ, ਤੁਸੀਂ ਅੱਜ ਅ, ਜਿਹੜਾ ਤੁਹਾਡਾ ਇੱਥੇ ਪ੍ਰੋਗਰਾਮ ਹੈਗਾ, ਇਹਦਾ ਕੀ ਤੁਹਾਡਾ ਮਾਸ ਲੀਵ 'ਚ ਕੋਈ ਵਾਧਾ ਹੋਇਆ ਜੀ? ਉਹਦੇ ਬਾਰੇ ਦੱਸੋ।
ਹਾਂਜੀ, ਬਿਲਕੁਲ ਜੀ। ਅ, ਜਿਹੜੀ ਪਾਵਰ ਦੀ ਮੈਨੇਜਮੈਂਟ ਹੈ ਤੇ ਪੰਜਾਬ ਸਰਕਾਰ ਹੈ, ਉਹ ਤਿੰਨ ਦਿਨਾਂ ਤੋਂ ਸਾਡੀ ਜਿਹੜੀ ਕੋਈ ਗੱਲ ਨਹੀਂ ਸੁਣ ਰਹੀ, ਜਿਸ ਦੇ ਰੋਸ ਵਜੋਂ ਸਾਨੂੰ ਅਸੀਂ ਫਿਰ ਦੋ ਦਿਨ ਜਿਹੜਾ ਹੈਗਾ ਇਸ ਮਾਸ ਦੇ ਵਿੱਚ ਵਾਧਾ ਕਰ ਦਿੱਤਾ।
ਜਿਹੜਾ ਚੌਦਾਂ ਤੇ ਪੰਦਰਾਂ ਤਰੀਕ ਨੂੰ ਜਿਹੜਾ ਹੈਗਾ ਸਮੂਹਿਕ ਮ- ਮੁਲਾਜ਼ਮ ਜਿਹੜੇ ਆ ਸਾਰੀਆਂ ਜਥੇਬੰਦੀਆਂ ਦੇ, ਉਹ ਛੁੱਟੀ ਤੇ ਰਹਿਣਗੇ।
ਹਾਂਜੀ।
ਅ, ਪ੍ਰਧਾਨ ਜੀ, ਜਿਹੜਾ ਇਹ ਅ, ਤੁਹਾਡਾ ਇਹ ਸੰਘਰਸ਼ ਚੱਲ ਰਿਹਾ, ਕੋਈ ਮੀਟਿੰਗ ਜਾਂ ਕੋਈ ਹੋਰ ਗੱਲਬਾਤ ਸਰਕਾਰ ਵੱਲੋਂ ਕੋਈ ਪਹਿਲ ਹੋਈ ਹੈ ਇਹਦੇ ਬਾਰੇ ਜੀ?
ਮੈਂ ਗੁਰਵਿੰਦਰ ਸਿੰਘ, ਹਜ਼ਾਰਾ ਵਰਕਿੰਗ ਪ੍ਰਧਾਨ, ਪੀਐਸਸੀ ਇੰਪਲਾਈ ਫੈਡਰੇਸ਼ਨ ਵਿੱਚ ਪੰਜਾਬ। ਸਾਡੇ ਬਾਰੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹਦੇ ਬਾਰੇ ਅਜੇ ਤੱਕ ਕੋਈ ਵੀ ਸਾਨੂੰ ਮੈਨੇਜਮੈਂਟ ਨੇ ਜਿਹੜਾ ਸੱਦਾ ਪੱਤਰ ਨਹੀਂ ਦਿੱਤਾ, ਕਿਉਂਕਿ ਸਾਡੀਆਂ ਇਹ ਹੱਕੀ ਮੰਗਾਂ ਹੈ। ਹੱਕੀ ਮੰਗਾਂ ਦੀ ਮੀਟਿੰਗ ਜਿਹੜੀ ਉੱਧਰ ਹੋਈ ਹੈ, ਉਹ ਤੋਂ ਬਾਅਦ ਅੱਜ ਤੱਕ ਕੋਈ ਵੀ ਸਾਨੂੰ ਜਿਹੜਾ ਕੋਈ ਬੁਲਾਵਾ ਨਹੀਂ ਆਇਆ। ਤੇ ਅਸੀਂ ਆਸ ਕਰਦੇ ਹਾਂ ਕਿ ਲੋਕਾਂ ਨੂੰ ਅਸੀਂ ਚੰਗੀ ਬਿਜਲੀ ਸਪਲਾਈ ਦੇਣ ਵਾਸਤੇ ਸੁਹਿਰਦ ਹਾਂ, ਚਾਹੁੰਦੇ ਹਾਂ ਕਿ ਲੋਕਾਂ ਨੂੰ ਚੰਗੀ ਸਪਲਾਈ ਦਿੱਤੀ ਜਾਵੇ ਤੇ ਛੇਤੀ ਤੋਂ ਛੇਤੀ ਜਿਹੜੀ ਹੈ ਮੈਨੇਜਮੈਂਟ ਸਾਡੀਆਂ ਮੰਗਾਂ ਨੂੰ ਮੰਨੇ, ਤਾਂ ਜੋ ਅਸੀਂ ਦੁਬਾਰਾ
ਠੀਕ ਹੈ ਜੀ। ਅ, ਪ੍ਰਧਾਨ ਜੀ, ਇਹ ਦੱਸੋ, ਜੇਕਰ ਮੈਨੇਜਮੈਂਟ ਇਹਨਾਂ ਮੰਗਾਂ ਨੂੰ ਨਹੀਂ ਮੰਨਦੀ, ਤੁਸੀਂ ਆ ਚੌਦਾਂ ਤੇ ਪੰਦਰਾਂ ਤਰੀਕ ਦਾ ਜਿਹੜਾ ਇਹ ਵਾਧਾ ਕੀਤਾ ਛੁੱਟੀ ਦੇ ਵਿੱਚ, ਜੇਕਰ ਇਹ ਨਹੀਂ ਹੁੰਦਾ ਤਾਂ ਤੁਸੀਂ ਕੀ ਇਹਨੂੰ ਅੱਗੇ ਲਿਜਾਓਗੇ ਪ੍ਰੋਗਰਾਮ ਨੂੰ ਜੀ?
ਦੇਖੋ ਜੀ, ਜਿਵੇਂ ਪਿਛਲੇ ਤਿੰਨ ਦਿਨਾਂ ਤੋਂ ਦੇਖ ਰਹੇ ਹਾਂ ਅਸੀਂ, ਅੱਜ ਤੀਜਾ ਦਿਨ ਸਾਡਾ ਅ, ਸਮੂਹਿਕ ਛੁੱਟੀ ਦਾ ਚੱਲ ਰਿਹਾ ਸੀ। ਮੈਨੇਜਮੈਂਟ ਜਾਂ ਸਰਕਾਰ ਕੋਈ ਅ, ਇਹਦੇ ਵਾਸਤੇ ਗੱਲਬਾਤ ਕਰਨ ਨੂੰ ਤਿਆਰ ਨਹੀਂ, ਤਾਂ ਸਾਡੀਆਂ ਸਟੇਟ ਦੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਆਪਣੀ ਮੀਟਿੰਗ ਕਰਕੇ ਫੈਸਲਾ ਦਿੱਤਾ ਵੀ ਉਹਦੇ 'ਚ ਦੋ ਦਿਨਾਂ ਦਾ ਵਾਧਾ ਕੀਤਾ। ਇਹ ਵਾਧੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਪਿਛਲੇ ਗਿਆਰਾਂ ਤਰੀਕ ਤੋਂ ਲੈ ਕੇ ਜਿਹੜੀ ਸੜ- ਹੜਤਾਲ ਹੈ, ਜਿਹੜੇ ਕੁਝ ਕੰਮ ਰਹਿ ਗਏ ਤੇ ਉਹਦੇ 'ਚ ਵਾਧਾ ਹੋ ਰਿਹਾ, ਤੇ ਹੋ ਸਕਦਾ ਹੈ ਜਦੋਂ ਇਹ ਦੋ ਦਿਨਾਂ ਦੇ ਵਿੱਚ ਵੀ ਕੋਈ ਮੈਨੇਜਮੈਂਟ ਜਾਂ ਸਰਕਾਰ ਕੋਈ ਗੱਲ ਨਹੀਂ ਕਰਦੀ, ਸਾਡੀਆਂ ਸਟੇਟ ਕਮੇਟੀਆਂ ਜੋ ਫੈਸਲਾ ਦੇਣਗੇ ਉਹਨੂੰ ਅਸੀਂ ਖਿੜੇ ਮੱਥੇ ਪ੍ਰਵਾਨ ਕਰਕੇ ਉਹਨੂੰ ਲਾਗੂ।
ਧੰਨਵਾਦ। ਠੀਕ, ਇਹ ਮੈਨੂੰ ਭੇਜ ਦਿਓ।
ਰਣਜੀਤ ਢਿੱਲੋਂ।